ਸਤਿ ਸ੍ਰੀ ਅਕਾਲ ਜੀ। D eleven news Punjab ਨਾਲ ਜੁੜੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਡਾਕਟਰ ਗੁਰਚਰਨ ਰਾਮ ਜੀ, ਜਿਨ੍ਹਾਂ ਦਾ ਪਿੰਡ ਹੈ ਕਰੀਮਨਗਰ ਚਿੱਚੜਵਾਲਾ, ਜਿੱਥੇ ਦੇ ਪਿਛਲੇ ਤਿੰਨ ਸਾਲ ਪਹਿਲਾਂ ਬੜੀ ਭਾਰੀ ਬਹੁਮਤ ਲੈ ਕੇ M L A ਬਣੇ ਨੇ ਕਲਵੰਤ ਬਾਜੀਗਰ ਜੀ। ਇਹਨਾਂ ਦੇ ਕੁਝ ਮੁੱਦੇ ਨੇ, ਅੱਜ ਸਾਡੇ ਸਟੂਡੀਓ ਪਹੁੰਚੇ ਨੇ ਇਹ। ਇਹਨਾਂ ਦੇ ਕੁਝ ਮੁੱਦੇ ਨੇ, ਉਹਨਾਂ ਤੇ ਗੱਲ ਕਰਨੀ ਹੈ। ਤੁਹਾਡੇ ਰੂਬਰੂ ਕਰਾਉਣ ਲੱਗਿਆ ਗੁਰਚਰਨ ਸਿੰਘ ਜੀ ਨੂੰ। ਗੁਰਚਰਨ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ। ਪਹਿਲਾਂ ਤਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ ਹਾਂ ਔਰ ਆਪ ਜੀ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਚਾਨਣ ਹੋ ਰਿਹਾ ਆ ਕਿ ਕਿਵੇਂ ਸਾਡੇ ਹਲਕੇ ਦੇ ਉੱਪਰ, ਕਿਵੇਂ ਸਾਡੇ ਪਿੰਡ ਦੇ ਉੱਪਰ ਜ਼ੁਲਮ ਹੋ ਰਿਹਾ ਆ। ਇੱਕ ਦਿਨ ਪਹਿਲਾਂ ਅਸੀਂ ਨਿਊਜ਼ ਲਾਈ, ਸਾਡੇ ਨਾ ਪਿੰਡ ਦੇ ਨਾਲ ਇੱਕ ਨਹਿਰੀ ਖਾਲ ਪੈਂਦਾ ਆ।
ਹਾਂਜੀ ਹਾਂਜੀ, ਲਾਈ ਸੀ ਨਿਊਜ਼।
ਨਿਊਜ਼ ਵੀ ਚੱਲੀ ਬੜੀ।
ਹਾਂਜੀ ਹਾਂਜੀ।
ਉਹ ਸਤਪਾਲ ਰਾਮ ਆ, ਅਫਸਰ ਆ, ਬੀਪੀਐਮ ਵਜੋਂ ਤੈਨਾਤ ਆ ਬਿਊਟੀ ਦਫ਼ਤਰ ਦੇ ਵਿੱਚ, ਔਰ ਦੂਜੀ ਥਾਂ ਤੇ ਉਹ MLA ਦਾ ਪਰਸਨਲ ਸੈਕਟਰੀ ਵੀ ਲਾ ਲਓ, ਪੀਏ ਵੀ ਲਾ ਲਓ। ਨਿਸ਼ਾਨਦੇਹੀ ਕਰਨ ਵਾਸਤੇ, ਯਾਨੀ ਕਿ ਦੋ ਸਾਲ ਪਹਿਲਾਂ ਲੋਕਾਂ ਨੇ ਪਿੱਛੋਂ ਪਾਣੀ ਆਂਦਾ ਆ, ਫਸਲਾਂ ਖਰਾਬ ਹੋ ਜਾਂਦੀਆਂ ਨੇ।
ਹਾਂਜੀ।
ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਇਹਨਾਂ ਲੋਕਾਂ ਨੇ, ਕਿਸਾਨਾਂ ਨੇ ਐਪਲੀਕੇਸ਼ਨਾਂ ਲਾਈਆਂ, ਰਿਟਾਂ ਲਾਈਆਂ, ਇਹਨਾਂ ਨੇ ਕੋਈ ਵਾਹ ਨਹੀਂ ਚੱਲਣ ਦਿੱਤੀ ਕਿਸੇ ਦੀ। ਹੁਣ ਜਦੋਂ ਸਾਨੂੰ ਪਤਾ ਲੱਗਿਆ ਤੇ ਅਸੀਂ ਚੱਕ ਕੇ ਐਪਲੀਕੇਸ਼ਨ ਮੈਂ ਆਪਣੇ ਵੱਲੋਂ ਲਾਈ।
ਹਾਂਜੀ।
ਕਾਨੂੰਗੋ ਨੂੰ, ਨਹਿਰੀ ਵਿਭਾਗ ਨੂੰ, ਬੀਡੀਓ ਨੂੰ, ਬੀਪੀਐਮ ਨੂੰ, ਸਾਰਿਆਂ ਨੂੰ ਲਾਤੀਆਂ ਮੈਂ। ਔਰ ਨਿਸ਼ਾਨਦੇਹੀ ਕਰਨ ਦਾ ਦੋ ਵਾਰੀ ਮੈਨੂੰ ਅਫਸਰਾਂ ਨੇ ਤਲਾਈ ਪਰਚਾ ਕੱਟ ਕੇ ਦੇ ਦਿੱਤਾ।
ਹਾਂਜੀ, ਨਿਸ਼ਾਨਦੇਹੀ ਦਾ।
ਮੀ ਨਿਸ਼ਾਨਦੇਹੀ ਦਾ ਕਾਨੂੰਗੋ ਸਾਹਿਬ ਦੋ ਵਾਰੀ ਵਿਜ਼ਿਟ ਕਰ ਗਏ, ਪਟਵਾਰੀ ਆਏ, ਸਾਰੇ ਅਫਸਰ ਆਏ। ਸਤਪਾਲ ਨੇ ਉਸ ਦਿਨ ਮੀਡੀਆ ਦੇ ਵਿੱਚ ਬਿਆਨ ਸਤਪਾਲ ਦਾ ਕੀ ਆਇਆ, ਮੈਂ ਤੁਹਾਨੂੰ ਸੁਣਾਣਾ, ਸੁਣੋ।
ਚੁੱਕਿਆ ਪਿੰਡ ਦੇ ਵਿੱਚ ਪੂਰਾ ਵੀ ਤੁਸੀਂ ਨਿਸ਼ਾਨਦੇਹੀ ਕਰਾ ਲਓ, ਜਿੱਥੇ ਵੀ ਕੋਈ ਮੇਰੇ ਕਰਕੇ ਪਿੰਡ ਦਾ ਨੁਕਸਾਨ ਹੁੰਦਾ। ਤੁਸੀਂ ਉਹ ਭਾਵੇਂ ਮੇਰੀ ਜੇ ਕੋਠੀ ਆਉਂਦੀ ਹੈ ਤਾਂ ਮੇਰੀ ਕੋਠੀ ਤੋੜ ਕੇ ਬਣਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਲੇਕਿਨ ਮੈਂ ਇਹ ਦੱਸਣਾ ਚਾਹੁੰਦਾ, ਮੈਂ ਆਪਣੀ ਮਿਹਨਤੀ ਕਰਕੇ ਪਾਈ ਹੈ, ਮੇਰੇ ਮੇਰੇ ਕੋਲ ਇਹੋ ਜਿਹਾ ਖਾਲ ਦਾ ਕੋਈ ਵੀ ਜਗ੍ਹਾ ਨਹੀਂ ਹੈ। ਪਰ ਮੈਂ ਫਿਰ ਵੀ ਪਿੰਡ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਨਿਸ਼ਾਨਦੇਹੀ ਕਰਾ ਲਓ, ਜੇ ਮੇਰੇ ਕੋਲ ਆਉਂਦੀ ਹੈ ਤਾਂ ਮੈਂ ਮੈਂ ਉਹਦੇ ਤੇ ਕਬਜ਼ ਨਹੀਂ ਹੋ ਸਕਦਾ। ਔਰ ਮੈਂ ਇੱਕ ਮੁਲਾਜ਼ਮ ਹੈਗਾ ਤੇ ਮੈਨੂੰ ਪਤਾ ਹੈ ਮੈਂ ਪਿੰਡ ਦੇ ਵਿੱਚ ਰਹਿਣਾ ਹੈ, ਪਿੰਡ ਦੇ ਰੈਪੂਟੇਸ਼ਨ ਬੰਦਿਆਂ ਦੀ ਇੱਜ਼ਤ ਦਾ ਮੈਨੂੰ ਪਤਾ ਹੈ ਕਿਵੇਂ ਕਰਨਾ। ਮੈਂ ਪੂਰੇ
ਬਕਾਇਦਾ ਨਿਸ਼ਾਨਦੇਹੀ ਕਰਵਾ ਕੇ ਵੀ ਸਾਬਤ ਕਰਨਾ ਪਵੇਗਾ ਉਹਨਾਂ ਨੂੰ ਵੀ ਵਾਕਈ ਕਿਸੇ ਜਗ੍ਹਾ
ਜੀ ਬਿਲਕੁਲ ਨਿਸ਼ਾਨਦੇਹੀ ਕਰਾ ਲੈਣ, ਨਿਸ਼ਾਨਦੇਹੀ ਕਰਾ ਕੇ ਆਪਣਾ ਦੇਖ ਲੈਣ ਜਿੱਥੇ ਜਿੱਥੇ ਲੱਗਦਾ ਹੈ ਉਹਨਾਂ ਨੂੰ, ਮੈਂ ਮੈਨੂੰ ਕੋਈ ਇਤਰਾਜ਼ ਹੀ ਨਹੀਂ ਹੈਗਾ ਫਿਰ।
ਲੋ ਸਰ ਜੀ, ਹੁਣ ਇਹ ਕਰੋ,
ਲੇਕਿਨ ਮੈਂ ਇਹ ਗੱਲ ਕਹੀ ਸੀ ਪਰ।
ਇਹ ਬੰਦਾ ਉਸ ਦਿਨ ਮੀਡੀਆ ਦੇ ਵਿੱਚ ਕਹਿ ਰਿਹਾ, ਕਹਿੰਦਾ ਮੇਰੀ ਨਿਸ਼ਾਨਦੇਹੀ ਕਰਵਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਆ।
ਹਾਂਜੀ ਹਾਂਜੀ,
ਸਰ ਸਾਫ਼ ਜੀ ਗੱਲ ਆ, ਜਦੋਂ ਤੁਸੀਂ ਕੋਈ ਨਜਾਇਜ਼ ਕਬਜ਼ਾ ਹੀ ਨਹੀਂ ਕੀਤਾ, ਇੱਕ ਅਨਪੜ੍ਹ ਬੰਦਾ
ਬਿਲਕੁਲ ਕਿਹਾ ਜੀ, ਇਹ ਖਬਰ ਅਸੀਂ ਲਾਈ ਹੈ ਜਿਹੜੀ ਇਹ।
ਲਾਈਏ ਨਾ, ਇੱਕ ਅਨਪੜ੍ਹ ਬੰਦਾ ਤੇ ਕਹੇ ਵੀ ਮੈਨੂੰ ਨਹੀਂ ਪਤਾ, ਚਲੋ ਕੀ ਬੰਦਾ ਇੱਕ ਨਹਿਰੀ ਵਿਭਾਗ ਦੀ ਜ਼ਮੀਨ ਨੱਪੀ ਬੈਠਾ ਆ।
ਹਾਂਜੀ ਹਾਂਜੀ
ਹੁਣ ਜਦੋਂ ਅਸੀਂ ਨਿਸ਼ਾਨਦੇਹੀ ਕਰਨ ਵਾਸਤੇ ਟੀਮਾਂ ਤਿਆਰ ਕਰ ਲਈਆਂ, ਅਸੀਂ ਸਰਕਾਰੀ ਫੀਸਾਂ ਭਰਤੀਆਂ, ਜਦੋਂ ਕਾਨੂੰਗੋ ਸਾਹਿਬ ਆਏ ਨੇ ਤੇ ਹੁਣ ਉਹਨਾਂ ਨੇ ਸਤਪਾਲ ਰਾਮ ਨੇ ਕੀ ਕੀਤਾ ਆ, ਜਿਹੜੀ ਜ਼ਮੀਨ ਆ ਉਹ ਮਨਪ੍ਰੀਤ ਕੌਰ ਦੇ ਨਾਮ ਤੇ ਆ।
ਇਹ ਮਨਪ੍ਰੀਤ ਕੌਰ ਕੌਣ ਨੇ ਜੀ?
ਇਹ ਮਨਪ੍ਰੀਤ ਕੌਰ ਸਤਪਾਲ ਦੀ ਵਾਈਫ ਆ, ਘਰੋਂ ਆ ਬੀਬੀ।
ਹਾਂਜੀ
ਇਹਨੇ ਵਿੱਚ ਲਿਖਤਾ, ਕਹਿੰਦੇ ਜੀ ਇਹ ਜਿਹੜੀ ਨਹਿਰੀ ਵਿਭਾਗ ਹੈ ਨਾ ਜਿਹੜਾ, ਤੁਸੀਂ ਪੜ੍ਹ ਸਕਦੇ ਹੋ, ਕਹਿੰਦਾ ਇਹ ਨਿਸ਼ਾਨਦੇਹੀ ਦਾ ਜਿਹੜਾ ਕੇਸ ਆ, ਕੁਝ ਸ਼ਰਾਰਤੀ ਅਨਸਰ ਨੇ ਜਿਹੜੀ ਸਾਡੀ ਨਿਸ਼ਾਨਦੇਹੀ ਕਰਾਉਣਾ ਚਾਹੁੰਦੇ ਨੇ ਔਰ ਸਾਡਾ ਕੇਸ ਇਹ ਕਹਿੰਦੇ ਕੋਰਟ ਦੇ ਵਿੱਚ ਚੱਲਦਾ ਪਿਆ।
ਹਾਂਜੀ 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 ਹਾਂਜੀ
ਹੁਣ ਸਰ ਕੋਰਟ ਦੇ ਵਿੱਚ ਕੇਸ ਤੇ ਬੜੇ ਸਾਲ ਲੱਗ ਜਾਣਗੇ।
ਹਾਂਜੀ
ਹੁਣ ਕਣਕਾਂ ਦਾ ਟਾਈਮ ਆ ਗਿਆ, ਕਿਸਾਨਾਂ ਨੇ ਆਪਣੀ ਕਣਕ ਬੀਜਣੀ ਆ, ਪਿੱਛੋਂ ਪਾਣੀ ਆਉਣਾ ਆ, ਬਾਰਿਸ਼ਾਂ ਹੋਣੀਆਂ ਨੇ ਤੇ ਪਾਣੀ ਅੱਗੇ ਜਾਂਦਾ ਨਹੀਂ ਆ। ਅਗਰ ਇਸ ਬੰਦੇ ਦੇ ਕਹਿਣ ਦੇ ਮੁਤਾਬਕ ਇਹ ਬੰਦਾ ਜ਼ਮੀਨ ਇਹਦੀ ਆਪਣੀ ਆ, ਨਹਿਰੀ ਵਿਭਾਗ ਦੀ ਜ਼ਮੀਨ ਨਹੀਂ ਆ, ਤੇ ਇਹਨਾਂ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿ ਸਾਡੀ ਨਿਸ਼ਾਨਦੇਹੀ ਕਰ ਲਓ।
ਹਾਂਜੀ ਹਾਂਜੀ ਬਿਲਕੁਲ, ਇਹ ਬੋਲ ਰਹੇ ਨੇ ਪਹਿਲੀ ਵੀਡੀਓ ਦੇ ਵਿੱਚ ਕਿ ਨਿਸ਼ਾਨਦੇਹੀ ਕਰਾ ਕੇ ਜੇਕਰ ਇਹ ਇਸ ਦੇ ਉੱਤੇ ਮੇਰੇ ਘਰ ਦੇ ਵਿੱਚ ਆਂਦੀ ਹੈ ਤਾਂ ਮੈਂ ਕੰਧ ਤੋੜ ਕੇ ਉਹਨੂੰ ਛੱਡ ਦਾਂਗਾ।
ਹਾਂ, ਛੱਡ ਦਾਂਗਾ।
ਤਾਂ ਫਿਰ ਇਹ ਉਹਦੇ ਘਰ ਦੇ ਬੀਬੀ ਮਨਪ੍ਰੀਤ ਕੌਰ ਨੇ ਜਿਹੜੇ ਇਹਨਾਂ ਵੱਲੋਂ ਤਹਿਸੀਲਦਾਰ ਸਾਹਿਬ ਨੂੰ ਜਿਹੜੀ ਇਹ ਅ, ਅਰਜ਼ੀ ਦਿੱਤੀ ਜਾਂਦੀ ਹੈ ਕਿ ਇਹਦੀ ਨਿਸ਼ਾਨਦੇਹੀ ਨਹੀਂ ਹੋਣੀ ਚਾਹੀਦੀ।
ਹਾਂ ਜੀ, ਇਹ ਸਰ ਨਹੀਂ ਹੋਣੀ ਚਾਹੀਦੀ ਦਾ ਮਤਲਬ ਮੈਨੂੰ ਸਮਝ ਨਹੀਂ ਆਇਆ ਕਿ ਇੱਕ ਤੇ ਗਿਰਗਟ ਰੰਗ ਬਦਲਦਾ ਮੈਂ ਦੇਖਿਆ ਆ, ਪਰ ਇਹ ਬੰਦਾ ਗਿਰਗਟ ਤੋਂ ਵੀ ਉੱਪਰ ਚਲਾ ਗਿਆ।
ਠੀਕ ਹੈ ਜੀ।
ਦੇਖੋ ਕਿਵੇਂ ਪਹਿਲਾਂ ਕਹਿ ਰਿਹਾ ਕਿ ਮੇਰੀ ਨਿਸ਼ਾਨਦੇਹੀ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਆ। ਜਦੋਂ ਟੀਮਾਂ ਉੱਪਰੋਂ ਨਿਸ਼ਾਨਦੇਹੀ ਕਰਨ ਵਾਸਤੇ ਆਈਆਂ, ਅਸੀਂ ਅਸੀਂ ਫੀਸਾਂ ਭਰਤੀਆਂ। ਹੁਣ ਇਸ ਬੰਦੇ ਨੇ ਵਿੱਚ ਐਪਲੀਕੇਸ਼ਨ ਲਾਤੀ ਕਿ ਨਿਸ਼ਾਨਦੇਹੀ ਨਾ ਕੀਤੀ ਜਾਵੇ। ਅਗਰ ਸਰ ਤੁਹਾਡੀ ਜ਼ਮੀਨ ਤੁਹਾਡੀ ਆ, ਤੁਹਾਡੇ ਨਾਮ ਰਜਿਸਟਰੀ ਆ, ਤੁਹਾਨੂੰ ਕੀ ਇਤਰਾਜ਼ ਹੋਣਾ ਚਾਹੀਦਾ?
ਹਾਂਜੀ ਹਾਂਜੀ
ਬਿਲਕੁਲ ਨਹੀਂ ਹੋਣਾ ਚਾਹੀਦਾ ਤੁਹਾਨੂੰ ਤੇ।
ਬਿਲਕੁਲ ਨਹੀਂ ਹੋਣਾ ਚਾਹੀਦਾ ਇਤਰਾਜ਼ ਜੀ।
ਤੁਸੀਂ ਤਾਂ ਕਹੋ ਆਓ ਬਈ ਮੇਰੇ ਨਾਲ ਕਰੋ। ਉੱਪਰੋਂ ਕਹਿ ਰਿਹਾ ਮੈਂ ਅਫਸਰ ਬੰਦਾ ਆ। ਇਹ ਅਫਸਰ ਬੰਦਾ ਹੈ, ਪੜ੍ਹੇ ਲਿਖੇ ਬੰਦਿਆਂ ਦਾ ਅਗਰ ਇਹ ਹਾਲ ਆ ਤੇ ਅਨਪੜ੍ਹ ਬੰਦਿਆਂ ਦਾ ਕੀ ਹਾਲ ਹੋਏਗਾ? ਮੈਂ ਬੇਨਤੀ ਕਰਦਾ ਸਤਪਾਲ ਰਾਮ ਜੀ ਨੂੰ ਕਿ ਅਗਰ ਤੁਸੀਂ ਇਸ ਗੱਲ ਨਾਲ ਸਹਿਮਤ ਹੋ, ਤੁਸੀਂ ਆਪਣੀ ਜ਼ੁਬਾਨ ਤੇ ਰਹਿਣਾ ਚਾਹੁੰਦੇ ਹੋ, ਜੇ ਕੋਈ ਤੁਹਾਡੀ ਜ਼ਮੀਰ ਮੰਨਦੀ ਆ ਤੇ ਤੁਸੀਂ ਨਿਸ਼ਾਨਦੇਹੀ ਕਰਾਉਣ ਦਿਓ। ਅਗਰ ਤੁਹਾਡੀ ਜ਼ਮੀਨ ਨਿਸ਼ਾਨਦੇਹੀ ਦੇ ਵਿੱਚ ਨਹੀਂ ਆਂਦੀ, ਤੁਹਾਡੀ ਆਪਣੀ ਮਾਲਕੀ ਤਾਂ ਆਂਦੀ ਆ, ਤੇ ਮੈਂ ਐਫੀਡੇਵਿਟ ਤੇ ਸਾਈਨ ਕਰਕੇ ਦੇਣਾ, ਜਿੰਨਾ ਤੁਹਾਡਾ ਲਾਸ ਹੋਏਗਾ, ਜਿੰਨਾ ਤੁਹਾਡੀ ਛਵੀ ਦੇ ਵਿੱਚ ਨੁਕਸਾਨ ਹੋਏਗਾ ਜਾਂ ਤੁਹਾਡੇ ਨਾਲ ਕੋਈ ਫਾਲਤੂ ਬੋਲਣ ਦੇ ਵਿੱਚ ਤੁਹਾਡੀ ਇੱਜ਼ਤ ਦਾ ਵਿੱਚ ਘਾਟਾ ਹੁੰਦਾ ਆ, ਤੇ ਮੈਂ ਉਹਦਾ ਦੇਣਦਾਰ ਆ। ਮੈਂ ਇਹਨਾਂ ਤੋਂ ਸਰ ਮਾਫੀ ਮੰਗਾਂਗਾ ਕਿ ਇਹਨਾਂ ਦੀ ਜ਼ਮੀਨ ਆ ਜਿਹੜੀ ਬਿਲਕੁਲ ਇਹਨਾਂ ਦੀ ਸੀ, ਉਹ ਨਹਿਰੀ ਵਿਭਾਗ ਦੀ ਨਹੀਂ ਸੀ।
ਹਾਂਜੀ ਹਾਂਜੀ ਤੁਹਾਨੂੰ ਕਣਗੋ ਸਾਹਿਬ ਨੇ ਮ, ਅਹ, ਭਰੋਸਾ ਦਿੱਤਾ ਹੈ ਮਿੰਤੀ ਕਰਨ ਦਾ ਜੀ?
ਸਰ ਅਫਸਰਾਂ ਦੀ ਡਿਊਟੀ ਬਣਦੀ ਆ, ਅਫਸਰ ਨਹੀਂ ਕਰਨਗੇ ਤੇ ਮੈਂ ਹਾਈ ਕੋਰਟ 'ਚ ਅਪਰੋਚ ਕਰਾਂਗਾ। ਹਾਈ ਕੋਰਟ ਵੱਲੋਂ ਮੈਂ ਡਾਇਰੈਕਟ ਅਫਸਰਾਂ ਨੂੰ ਡਾਇਰੈਕਸ਼ਨ ਕਰਵਾ ਦਾਂਗਾ, ਕਾਨੂੰਗੋ ਨੂੰ ਕਰਾਵਾਂ, ਪਟਵਾਰੀ ਨੂੰ ਕਰਾਵਾਂ, ਐਸਡੀਓ ਨੂੰ ਕਰਾਵਾਂ, ਤਹਿਸੀਲਦਾਰ ਨੂੰ ਕਰਾਵਾਂ।
ਹਾਂਜੀ ਹਾਂਜੀ
ਅਗਰ ਹਾਈ ਕੋਰਟ ਤੋਂ ਨੋਟਿਸ ਅਗਰ ਅਫਸਰ ਮੰਨਦੇ ਨੇ, ਕਰਦੇ ਨੇ ਤਾਂ ਠੀਕ ਹੈ, ਅਗਰ ਨਹੀਂ ਕਰਦੇ ਤੇ ਅਫਸਰ ਅਗਰ ਪੌੜੀਆਂ ਚੜ੍ਹਨਾ ਚਾਹੁੰਦੇ ਨੇ ਹਾਈ ਕੋਰਟ ਦੀਆਂ, ਮੋਸਟ welcome ਮੇਰੇ ਕੋਲੋਂ, ਮੇਰੇ ਵੱਲੋਂ। MLA ਨੇ ਸਾਲ ਬਾਅਦ ਬਦਲ ਜਾਣਾ, ਇਹਨੇ ਸਾਈਡ 'ਚ ਹੋ ਜਾਣਾ ਆ, ਅਫਸਰਾਂ ਨੇ ਫਸ ਜਾਣਾ ਆ। ਮੈਂ ਅਫਸਰਾਂ ਨੂੰ ਬੇਨਤੀ ਕਰਦਾ, ਕੁਛ ਤਾਂ ਇੱਦਾਂ ਦੇ ਅਫਸਰ ਨੇ ਆਪਣੇ ਸਾਈਨ ਕਰਨ ਵਾਸਤੇ ਇੰਨੀ ਜ਼ਮੀਰ ਮਰ ਗਈ ਕਈ ਅਫਸਰਾਂ ਦੀ, ਆਪਣੇ ਸਾਈਨ ਕਰਨ ਵਾਸਤੇ MLA ਨੂੰ ਫੋਨ ਕਰਕੇ ਪੁੱਛਦੇ ਨੇ ਕਿ ਇੱਥੇ ਅਸੀਂ ਸਾਈਨ ਕਰੀਏ ਕਿ ਨਾ ਕਰੀਏ। ਮੈਂ ਇਸ ਗੱਲ ਤੋਂ ਹੈਰਾਨ ਆ ਵੀ ਯਾਰ ਮੈਂ ਆਪਣੇ ਸਾਈਨ ਕਰਨ ਦਾ ਮੈਂ ਖੁਦ ਹੱਕ ਰੱਖਦਾ।
ਜਿੱਥੇ ਮੇਰੇ ਸਾਈਨ ਹੁੰਦੇ ਨੇ, ਮੈਂ ਕਿਸ ਤੋਂ ਕਿਉਂ ਪੁੱਛਾਂਗਾ?
ਬਿਲਕੁਲ, ਜੋ ਅਫਸਰ ਦੀ ਡਿਊਟੀ ਬਣਦੀ ਹੈ ਉਹਦੇ ਤੇ ਸਾਈਨ ਅਫਸਰ ਨੂੰ ਕਰਨੇ ਚਾਹੀਦੇ ਨੇ।
ਉਹ ਕਰੇ, ਨਹੀਂ ਕਰਦੇ ਪਏ। ਹੁਣ ਅਸੀਂ ਚਲੋ ਤਹਿਸੀਲਦਾਰ ਤੋਂ ਹੁਣ ਮੈਂ ਪ੍ਰੋਟੈਕਸ਼ਨ ਮੰਗੀ ਆ, ਪੁਲਿਸ ਪਾਰਟੀ ਦੀ ਮਦਦ ਦੇ ਨਾਲ ਅਸੀਂ ਇੱਥੇ ਆ ਕੇ ਨਿਸ਼ਾਨਦੇਹੀ ਕਰਾਵਾਂਗੇ।
ਹਾਂਜੀ।
ਕਾਨੂੰਗੋ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਆ।
ਨਿਸ਼ਾਨਦੇਹੀ ਦੇਹੀ ਲਈ ਹੀ ਤੁਸੀਂ ਪ੍ਰੋਟੈਕਸ਼ਨ ਮੰਗੀ ਹੈ।
ਜੀ ਸਰ, ਕਿਉਂਕਿ ਉਸ ਦਿਨ ਅਸੀਂ ਸੀ ਨਾਲ ਅਫਸਰ ਸੀ, ਨਾਲ ਪਿੰਡ ਦੇ ਮੋਹਤਬਾਰ ਬੰਦੇ ਸੀ।
ਪਹਿਲਾਂ ਆ ਚੁੱਕੇ ਨੇ ਇੱਥੇ ਕਾਨੂੰਗੋ ਸਾਹਿਬ?
ਬਿਲਕੁਲ ਬਿਲਕੁਲ ਸਰ, ਆ ਚੁੱਕੇ ਨੇ। ਕਾਨੂੰਗੋ ਸਾਹਿਬ ਆਏ ਨੇ, ਪਟਵਾਰੀ ਆਏ ਨੇ, ਨਹਿਰੀ ਵਿਭਾਗ ਦੇ ਮਹਿਕਮਾ ਸਾਰਾ ਆਇਆ, ਸਾਰੇ ਆਏ ਨੇ।
ਹਾਂਜੀ
ਉਹਨਾਂ ਦੇ ਸਾਹਮਣੇ ਸਤਪਾਲ ਰਾਮ ਦੀ ਬੜੀ ਗੰਦੀ ਸ਼ਬਦਾਵਲੀ ਸੀ, ਉਹਨਾਂ ਨੇ ਬੜਾ ਗਲਤ ਤਰੀਕੇ ਨਾਲ ਬੋਲਿਆ ਸਾਨੂੰ, ਪਰ ਅਸੀਂ ਉੱਥੇ ਬੜੇ ਤਰੀਕੇ ਦੇ ਨਾਲ ਸ਼ਾਂਤੀਪੂਰਵਕ ਮਾਹੌਲ ਬਣਾ ਕੇ ਰੱਖਿਆ।
ਹਾਂਜੀ
ਅਸੀਂ ਨਹੀਂ ਚਾਹੁੰਦੇ ਕਿ ਲੜਾਈ ਪਏ, ਇਸ ਕਰਕੇ ਅਸੀਂ ਪੁਲਿਸ ਦੀ ਮਦਦ ਲੈ ਰਹੇ ਹਾਂ।
ਹਾਂਜੀ ਹਾਂਜੀ
ਮੈਂ ਐਸਡੀਐਮ ਸਾਹਿਬ ਤੋਂ ਮਾਰਕ ਕਰਵਾ ਕੇ ਕੱਲ੍ਹ ਨੂੰ ਐਸਐਸਪੀ ਸਾਹਿਬ ਕੋਲ ਪੇਸ਼ ਹੋ ਕੇ ਉਹਨਾਂ ਤੋਂ ਪੁਲਿਸ ਮਦਦ ਲੈ ਕੇ ਆਵਾਂਗੇ। ਪੁਲਿਸ ਦੀ ਪ੍ਰੋਟੈਕਸ਼ਨ ਦੇ ਵਿੱਚ ਅਸੀਂ ਨਿਸ਼ਾਨਦੇਹੀ ਕਰਾਵਾਂਗੇ। ਅਗਰ ਇਹਨਾਂ ਦੀ ਜ਼ਮੀਨ ਨਹੀਂ ਆਉਂਦੀ, ਸਾਨੂੰ ਕੋਈ ਇਤਰਾਜ਼ ਨਹੀਂ ਆ। ਅਗਰ ਇਹਨਾਂ ਦੀ ਜ਼ਮੀਨ ਆਂਦੀ ਆ, ਹੁਣ ਸਰ ਮਹੀਨੇ ਤੋਂ ਦੋ ਮਹੀਨੇ ਦਾ ਟਾਈਮ ਲੱਗ ਗਿਆ, ਪਿੱਛੋਂ ਕਣਕਾਂ ਹੋ ਜਾਣੀਆਂ ਨੇ, ਕਣਕਾਂ ਹੋ ਗਈਆਂ, ਕਣਕਾਂ ਦੇ ਵਿੱਚ ਤੇ ਅਫਸਰ ਕਹਿਣਗੇ ਅਸੀਂ ਕਿਵੇਂ ਨਿਸ਼ਾਨਦੇਹੀ ਕਰੀਏ?
ਹਾਂਜੀ ਬਿਲਕੁਲ, ਜਦੋਂ ਫਸਲ ਨਹੀਂ ਬੀਜੀ ਹੁੰਦੀ ਉਦੋਂ ਹੀ ਨਿਸ਼ਾਨਦੇਹੀ ਹੁੰਦੀ ਹੈ।
ਇਸ ਕਰ ਬਿਲਕੁਲ ਹੁਣ ਬਿਲਕੁਲ ਖਾਲੀ ਰਕਬਾ ਖਾਲੀ ਆ ਜੀ, ਜ਼ਮੀਨ ਖਾਲੀ ਆ।
ਹਾਂਜੀ
ਅਫਸਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਚੰਦ ਦਿਨਾਂ ਦੇ ਵਿੱਚ ਇਸ ਦੀ ਨਿਸ਼ਾਨਦੇਹੀ ਕਰਕੇ ਇਹਨੂੰ ਕੰਮ ਨੂੰ ਪੂਰਾ ਕੀਤਾ ਜਾਵੇ, ਔਰ ਨਾ ਹੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਪਿੱਛੇ ਲੱਗ ਕੇ, ਅਗਰ ਸਾਨੂੰ ਸ਼ਰਾਰਤੀ ਅਨਸਰ ਦੱਸਦਾ, ਸਾਡੀ ਕੋਈ ਸ਼ਰਾਰਤ ਹੈਗੀ, ਸਾਨੂੰ ਦੱਸਣ, ਸਾਡੀ ਥਾਣੇ ਦੇ ਵਿੱਚ ਕੰਪਲੀਟ ਕਰ ਦੇਣ। ਅਗਰ ਮੈਂ ਇਸ ਚੀਜ਼ ਦੀ ਨਜਾਇਜ਼ ਮੰਗ ਕਰ ਰਿਹਾ ਹਾਂ, ਅਗਰ ਮੈਂ ਸਤਪਾਲ ਰਾਮ ਦੇ ਘਰ ਦੇ ਉੱਪਰ ਨਜਾਇਜ਼ ਕੋਈ ਐਕਸ਼ਨ ਲੈ ਰਿਹਾ ਹਾਂ, ਜਾਂ ਨਜਾਇਜ਼ ਮੈਂ ਉਹਨਾਂ ਦੇ ਘਰ ਦੇ ਉੱਪਰ ਕੋਈ ਛੇੜਖਾਨੀ ਕਰ ਰਿਹਾ, ਜਾਂ ਮੈਂ ਕੋਈ ਗਲਤ ਬੋਲ ਰਿਹਾ, ਇਹ ਜਾ ਕੇ ਮੇਰੀ ਦਰਖਾਸਤ ਕਰ ਦੇਣ ਥਾਣੇ ਦੇ ਵਿੱਚ, ਪੁਲਿਸ ਵਾਲੇ ਮੇਰੇ ਤੇ ਕੰਪਲੀਟ ਕਰ ਦੇਣ, ਮੈਨੂੰ ਪੁੱਛ ਲੈਣ ਆ ਕੇ।
ਬਿਲਕੁਲ ਜੀ। ਹਾਂ
ਸਰ ਇਹ ਸਿਰਫ ਇੱਕ MLA ਦੀ ਰੰਜਿਸ਼, ਬਸ ਤੁਹਾਨੂੰ ਵੀ ਪਤਾ ਬੜੀਆਂ ਨਿਊਜ਼ਾਂ ਚੱਲੀਆਂ ਨੇ, ਇਸ ਬੰਦੇ ਨੇ ਐਸਿਡ ਤੱਕ ਪਾਇਆ ਵੋਟਾਂ ਦੇ ਵਿੱਚ।
ਹਾਂਜੀ ਹਾਂਜੀ।
ਉਸ ਰੰਜਿਸ਼ ਨੂੰ ਰੱਖਦੇ ਹੋਏ ਇਸ ਬੰਦੇ ਨੇ ਹੁਣ ਲੋਕਾਂ ਦੀਆਂ ਕਿਸਾਨ ਸਤਪਾਲ ਰਾਮ ਸੀ, ਮੇਰੇ ਕੋਲ ਵੀ ਐਵੀਡੈਂਸ ਨੇ ਸਰ, ਸਤਪਾਲ ਰਾਮ ਨੇ ਔਰ ਇੱਕ ਨਾਲ MLA ਦਾ ਰਿਲੇਟਿਵ ਭਤੀਜਾ ਆ, ਇੱਕ ਏਐਸਆਈ ਪਵਨ ਕੁਮਾਰ ਆ, ਮੌਕੇ ਦੇ ਜਿਹੜੇ ਬੰਦੇ ਨਾਲ ਲੈ ਕੇ ਗਏ ਨੇ ਬੈਲਟ ਬਾਕਸ ਦੇ ਵਿੱਚ, ਇਹਨਾਂ ਨੇ ਐਸਿਡ ਤੱਕ ਪਾਇਆ ਸੀ।
ਐਸਿਡ ਕਿਸ ਨੇ ਪਾਇਆ ਜੀ? ਅੱਛਾ ਜੀ।
ਉਸ ਰੰਜਿਸ਼ ਨੂੰ ਰੱਖਦੇ ਹੋਏ ਇਹਨਾਂ ਨੇ ਆਪਣਾ ਸਰਪੰਚ ਬਣਾ ਲਿਆ। ਕੋਈ ਉਹ ਮੈਟਰ ਨਹੀਂ ਰੱਖਦਾ ਸਾਨੂੰ, ਉਹ ਸਰਪੰਚ ਨੂੰ ਵੀ ਪਤਾ ਆ ਕਿ ਕਿੰਨੀ ਕੁ ਵੋਟਾਂ ਨਾਲੋਂ ਬਣਿਆ।
ਨਹੀਂ, ਸਰਪੰਚ ਜਿਹੜਾ ਚੁਣਿਆ ਗਿਆ ਹੈ ਉਹ ਅਗਲੇ ਦਿਨ ਚੁਣਿਆ ਗਿਆ ਨਾ?
ਸਰ ਜਿਹੜੀ ਪੰਦਰਾਂ ਤਰੀਕ ਨੂੰ ਪੋਲਿੰਗ ਹੋਈ ਸੀ ਨਾ, ਉਹ ਤਾਂ ਰਿਜੈਕਟ ਹੋ ਗਈ ਨਾ।
ਅੱਛਾ ਜੀ, ਹਾਂ, ਉਹ ਤਾਂ ਰਿਜੈਕਟ ਹੋ ਗਈ ਸੀ।
ਹਾਂ, ਉਸ ਤੋਂ ਅਗਲੇ ਦਿਨ ਰੀਪੋਲ ਕਰਾਈ ਆ, ਪਿੰਡ ਦੇ ਇੱਕ ਸੌ ਅੱਸੀ ਮੁੰਡਿਆਂ ਦੇ ਪਰਚੇ ਕਰਕੇ ਸਾਰੇ ਪਿੰਡ ਨੂੰ ਬਾਹਰ ਭਜਾਤਾ, ਔਰ ਦੁਬਾਰਾ ਇੱਕ ਸੌ ਯਾਨੀ ਕਿ ਸਾਡੇ ਪਿੰਡ ਦੀ ਉੱਨੀ ਸੌ ਤੋਂ ਪਲੱਸ ਇੱਕੀ ਸੌ ਦੇ ਕਰੀਬ ਵੋਟ ਆ।
ਹਾਂਜੀ।
ਲੇਕਿਨ ਪੰਦਰਾਂ ਤਰੀਕ ਨੂੰ ਪੋਲ ਹੋ ਰਹੀ ਆ ਸੋਲਾਂ ਤੋਂ ਸਤਾਰਾਂ ਸੌ ਪੋਲ, ਅਗਲੀ ਸੋਲਾਂ ਤਰੀਕ ਨੂੰ ਪੋਲ ਹੋ ਰਹੀ ਆ ਢਾਈ ਸੌ ਤਿੰਨ ਸੌ ਵੋਟ। ਬਾਕੀ ਬੰਦੇ ਕਿੱਥੇ ਗਏ? ਕੁਛ ਐਮਐਲ
ਤੇ ਜੋ ਪੋਲ ਹੋਈ ਹੈ ਵੋਟ, ਜੋ ਸਰਪੰਚ ਬਣੇ ਨੇ ਕਲਵੰਤ ਰਾਮ ਜੀ ਜਿਹੜੇ ਬਣੇ ਨੇ ਸਰਪੰਚ, ਉਹ ਦੋ ਢਾਈ ਸੌ ਤਿੰਨ ਸੌ ਵੋਟ ਨਾਲ ਬਣੇ ਨੇ।
ਜੀ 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 ਸਰ ਜੀ, ਉਹਨਾਂ ਨੂੰ ਸ਼ਾਇਦ ਇੱਕ ਸੌ ਨੱਬੇ ਵੋਟ ਪਈ ਆ, ਟੋਟਲ ਚਾਰ ਸੌ ਦੀ ਪੋਲ ਹੋਈ ਆ।
ਅੱਛਾ,
ਵਿੱਚ ਇੱਕ ਕੈਂਡੀਡੇਟ ਮਲਕੀਤ ਰਾਮ ਸੀ, ਉਹਨੂੰ ਸ਼ਾਇਦ ਸੌ ਡੇਢ ਸੌ ਵੋਟ ਪਈ ਆ। ਇੱਕ ਟਰੈਕਟਰ ਵਾਲਾ ਸੀ ਕੋਈ ਸੁੱਖਾ ਰਾਮ, ਉਹਨੂੰ ਪਈ ਨੇ ਦਸ ਵੀਹ ਵੋਟਾਂ। ਇੱਕ ਸੌ ਵੀਹ ਵੋਟਾਂ ਕਲਵੰਤ ਰਾਮ ਨੂੰ ਪਈਆਂ ਨੇ, ਇੱਕ ਸੌ ਨੱਬੇ ਵੋਟਾਂ। ਇੱਕ ਸੌ ਨੱਬੇ ਵੋਟਾਂ ਦੇ ਨਾਲ ਤੁਸੀਂ ਦੱਸੋ ਕਿ ਇੱਕੀ ਸੌ ਵੋਟ ਹੋਣ ਦੇ ਬਾਵਜੂਦ ਨਹੀਂ, ਅਗਲੇ ਦਿਨ ਅਸੀਂ ਰੀਪੋਲ ਨਹੀਂ ਕਰਿਆ।
ਤੁਸੀਂ ਵੀ ਉੱਥੇ ਇਲੈਕਸ਼ਨ ਲੜੇ ਸੀ ਅਗਲੇ ਦਿਨ?
ਅਸੀਂ ਉਸ ਦਾ ਅਵਿਸ਼ਕਾਰ ਕਰਤਾ ਸੀ ਅਸੀਂ ਉਸ ਦਿਨ, ਕਿਉਂਕਿ ਸਾਡੇ ਉੱਪਰ ਮੁਕੱਦਮੇ ਦਰਜ ਹੋ ਗਏ ਸੀ।
ਅੱਛਾ,
ਇਹ ਸਰ ਲੰਬਾ ਮੈਟਰ ਆ, ਪਰ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਸਤਪਾਲ ਰਾਮ ਨੂੰ ਪੁੱਛੋ ਕਿ ਉਸ ਦਿਨ ਤੁਸੀਂ ਨਿਸ਼ਾਨਦੇਹੀ ਕਰਨ ਵਾਸਤੇ ਕਹਿ ਰਹੇ ਸੀ, ਅੱਜ ਤੁਸੀਂ ਨਿਸ਼ਾਨਦੇਹੀ ਕਰਾਉਣ ਤੋਂ ਤੁਹਾਨੂੰ ਇਤਰਾਜ਼ ਕੀ ਆ? ਮੈਨੂੰ ਇਸ ਗੱਲ ਦਾ ਜਵਾਬ ਲੈ ਕੇ ਤੁਸੀਂ ਦੇ ਦਿਓ। ਅਗਰ ਨਹੀਂ ਦੇਣਗੇ ਤਾਂ ਆਪਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਮਾਨਯੋਗ ਹਾਈ ਕੋਰਟ ਨੇ ਸਾਨੂੰ ਪਹਿਲਾਂ ਰਾਹਤ ਦਿੱਤੀ ਆ ਔਰ ਮੈਂ ਅੱਜ ਵੀ ਬਾਬਾ ਸਾਹਿਬ ਦੇ ਬਣਾਏ ਸੰਵਿਧਾਨ ਨੂੰ ਮੰਨਦਾ ਆ ਔਰ ਬਾਬਾ ਸਾਹਿਬ ਸਾਡੀ ਜ਼ਰੂਰ ਮਦਦ ਕਰਨਗੇ।
ਬਿਲਕੁਲ
ਮੈਂ ਇਸ ਗੱਲ ਤੇ ਬਿਲਕੁਲ ਮੇਰਾ ਵਿਸ਼ਵਾਸ ਅਟਲ ਆ ਔਰ ਮੈਨੂੰ ਪੂਰਾ ਭਰੋਸਾ ਆ ਮਾਨਯੋਗ ਕੋਰਟ ਦੇ ਉੱਪਰ।
ਠੀਕ ਹੈ ਜੀ, ਧੰਨਵਾਦ ਜੀ।